ਉਹ ਸੱਚ, ਪਹਿਲਾਂ ਨਾ ਫਿਲਟਰ ਵਾਲੇ ਨੂੰ ਫੋਨ ਕਰਾਂ, ਪਾਣੀ ਦਾ ਘੁੱਟ ਨਹੀਂ ਹੈਗੀ, ਅੱਗ ਲੱਗਣਾ ਇਹ ਵੀ ਤੀਜੇ ਦਿਨ ਹੀ ਖਰਾਬ ਹੋ ਜਾਂਦਾ। ਕਰਾਂ ਫੋਨ, ਐ ਤਾਂ ਕਿੰਨਾ ਕੁ ਟਾਈਮ ਲਾਊ ਉਹ ਵੀ।
ਉਹ ਹੈਗਾ ਭਾਈ ਕੋਈ ਘਰੇ ਕਿ ਨਹੀਂ? ਘਰੇ ਹੈਗਾ ਭਾਈ ਕੋਈ?
ਆ ਜਾਓ ਆ ਜਾਓ ਵੀਰੇ, ਕਦੋਂ ਡਿੱਕੇ ਨੇ, ਦੋ ਘੰਟੇ ਹੋ ਗਏ ਫੋਨ ਕਰੇ ਨੂੰ। ਸਾਡੇ ਤਾਂ ਪਾਣੀ ਦੀ ਘੁੱਟ ਨਹੀਂ ਹੈਗੀ, ਮਾੜਾ ਜਿਹਾ ਦੇਖੋ ਆ ਕੇ ਉਹਨੂੰ ਕੀ ਹੋ ਗਿਆ। ਆ ਜਾਓ ਵੀਰੇ, ਉਹ ਲੱਗਿਆ ਫਿਲਟਰ, ਦੇਖ ਲਓ।
ਭੈਣੇ, ਫਿਲਟਰ ਤਾਂ ਮੈਂ ਠੀਕ ਕਰ ਦੂੰ। ਆਹ ਫਰਿੱਜ ਮੈਂ ਪਿਛਲੇ ਮਹੀਨੇ ਠੀਕ ਕਰਕੇ ਗਿਆ ਸੀ, ਹਜੇ ਤੱਕ ਤੁਸੀਂ ਹਜ਼ਾਰ ਰੁਪਏ ਨਹੀਂ ਦਿੱਤਾ।
ਕਿਹੜਾ ਹਜ਼ਾਰ ਰੁਪਏ ਵੀਰੇ? ਸਾਰੀ ਗਰਮੀ ਅਸੀਂ ਗਵਾਂਢੀਆਂ ਲਿਆ ਲਿਆ ਬਰਫ਼ ਨਾਲ ਪਾਣੀ ਠੰਡਾ ਕਰਦੇ ਰਹੇ ਹਾਂ, ਇੱਕ ਦਿਨ ਨਹੀਂ ਚੱਲਿਆ ਚੱਜ ਨਾਲ ਇਹ, ਉੱਤੋਂ ਤੁਸੀਂ ਹਜ਼ਾਰ ਰੁਪਇਆ ਭਾਲਦੇ ਹੋ। ਦੇਖ ਵੀਰੇ, ਮੇਰੀ ਗੱਲ ਸੁਣ ਲਓ, ਜੇ ਤਾਂ ਫਿਲਟਰ ਠੀਕ ਕਰਨਾ ਹੈ ਤਾਂ ਕਰ ਦੋ, ਨਹੀਂ ਡੰਡੀ ਲੱਗੋ।
ਭੈਣੇ, ਉਹਦੇ ਚਾਰ ਘੰਟੇ ਲਾ ਕੇ ਫਰਿੱਜ ਠੀਕ ਕਰਕੇ ਗਿਆ, ਤੁਹਾਨੂੰ ਪਤਾ ਤੁਸੀਂ ਤਾਂ ਰੋਟੀ ਵੀ ਨਹੀਂ ਪੁੱਛੀ ਉਹਦੇ ਉਹਦੇ ਮੈਂ ਤਾਂ ਭੁੱਖਾ ਮਰ ਗਿਆ। ਨਾਲੇ ਨਾ ਤੁਸੀਂ ਸੋਚਦੇ ਨਹੀਂ ਦੂਜੇ ਬਾਰੇ, ਦਿਹਾੜੀ ਸਾਰੀ ਖਰਾਬ ਕੀਤੀ ਹੈ। ਪੈਸੇ ਤਾਂ ਤੁਸੀਂ ਨਹੀਂ ਦਿੰਦੇ, ਨਾ ਦਿਓ, ਕੋਈ ਗੱਲ ਨਹੀਂ, ਪਰ ਮੈਂ ਆਰਓ ਦੇ ਪੈਸੇ ਨਗਦ ਲੈ ਕੇ ਜਾਊਂਗਾ।
ਹਾਏ ਓਏ ਮੇਰੇ ਰੱਬਾ, ਵੀਰੇ ਪਹਿਲਾਂ ਫਿਲਟਰ ਤਾਂ ਠੀਕ ਕਰ ਦੇ। ਅਸੀਂ ਅੱਜ ਤੱਕ ਕਿਸੇ ਦੇ ਪੈਸੇ ਮੁੱਕਰੇ ਆ? ਪੈਸੇ ਤਾਂ ਤੈਨੂੰ ਦੇ ਕੇ ਹੀ ਤੋਰਾਂਗੇ।
ਉਹ ਚੱਲ ਭੈਣੇ, ਕਰ ਦਿੰਨਾ ਠੀਕ, ਗੁੱਸੇ ਕਿਉਂ ਹੁੰਨੀ ਐ? ਕੋਈ ਗੱਲ ਨਹੀਂ, ਚਿੰਤਾ ਨਾ ਕਰ। ਨਾਲੇ ਹੁਣ ਤੂੰ ਆਪਦਾ ਕੰਮ ਕੁੰਮ ਕਰ ਲੈ ਕੋਈ, ਇਹ ਤੇ ਤਾਂ ਘੰਟਾ ਡੂਢ ਘੰਟਾ ਲੱਗੂਗਾ। ਆ ਦੇਖ, ਆ ਸਾਰਾ ਹਿੱਲਿਆ ਪਿਆ। ਤੂੰ ਕੰਮ ਕੁੰਮ ਕਰ ਲੈ, ਮੈਂ ਇਹਨੂੰ ਵਧੀਆ ਬਣਾ ਕੇ ਠੀਕ ਕਰਕੇ ਦੇ ਦਿੰਦਾ, ਠੀਕ ਹੈ?
ਸਮਾਰ ਕੇ ਦੇਖ ਲਈ ਵੀਰੇ, ਮੈਂ ਨਾ ਝਾੜੂ ਪੋਚਾ ਕਰ ਲੈਣੀ ਆ ਫਿਰ।
ਮਿਸਤਰੀ ਨਾਲ ਪੰਗਾ, ਕੋਈ ਗੱਲ ਨਹੀਂ, ਮਿਸਤਰੀ ਦੇ ਪੈਸੇ ਮੁੱਕਰਦੇ ਨੇ। ਹੁਣ ਮੈਂ ਇਹਨਾਂ ਨੂੰ ਦੱਸਦਾ ਵੀ ਮਿਸਤਰੀ ਦੇ ਪੈਸੇ ਕਿਵੇਂ ਮੁੱਕਰੇ ਜਾਂਦੇ ਨੇ। ਚੱਲ ਪਿਆ ਕਿ ਨਾ? ਆਹ ਹਾਂ, ਬਣ ਗਿਆ ਕੰਮ। ਉਹ ਭੈਣੇ, ਆ ਤੁਹਾਡਾ ਫਿਲਟਰ ਠੀਕ ਹੋ ਗਿਆ, ਚੈੱਕ ਕਰ ਲਓ ਇੱਕ ਵਾਰੀ, ਫਿਰ ਤੁਸੀਂ ਕਹੋਗੇ ਠੀਕ ਨਹੀਂ ਕਰਕੇ ਗਿਆ। ਆ ਦੇਖ ਲਓ ਇੱਕ ਵਾਰੀ ਆ ਕੇ।
ਹੋ ਗਿਆ ਵੀਰੇ ਠੀਕ?
ਹਾਂ ਭੈਣੇ, ਚੈੱਕ ਕਰ ਲਓ ਸਮਾਰ ਕੇ।
ਚੱਲ ਵੀਰੇ, ਚੈੱਕ ਤੁਸੀਂ ਕਰ ਹੀ ਦਿੱਤਾ ਹੋ ਸਹੀ, ਤੇ ਮੈਨੂੰ ਪੈਸੇ ਦੱਸੋ ਕਿੰਨੇ ਬਣ ਗਏ?
ਪੈਸੇ ਭੈਣੇ ਪੱਚੀ ਸੌ ਰੁਪਇਆ ਹੋ ਗਿਆ।
ਬੂ ਮੈਂ ਮਰ ਜਾਂ ਬੇ ਭਾਈ, ਪੱਚੀ ਸੌ ਰੁਪਿਆ? ਪੱਚੀ ਸੌ ਦਾ ਅਸੀਂ ਨਵਾਂ ਲਵਾ ਲਈਏ ਫਿਲਟਰ। ਇਹ ਦੱਸ ਤੂੰ ਕਿ ਸਿਉਣਾ ਪਾਤਾ ਉਹ ਚ ਪੱਚੀ ਸੌ ਨੂੰ।
ਲੈ ਭੈਣੇ, ਹੱਦ ਹੋ ਗਈ ਤੇਰੇ ਵਾਲੀ। ਸਾਰੇ ਫਿਲਟਰ ਪਾਤੇ, ਨਵੀਂ ਮੋਟਰ ਪਾਤੀ, ਨਾਲੇ ਸਰਵਿਸ ਕਰਤੀ, ਨਵਾਂ ਬਣ ਗਿਆ ਨਵਾਂ। ਇੱਕ ਵਾਰੀ ਦੇਖ ਲਓ ਜਾ ਕੇ ਅੰਦਰ ਆਪਦਾ।
ਦੇਖ ਭਾਈ, ਗੱਲ ਸੁਣ ਲੈ, ਨਾ ਤੇਰੀ ਨਾ ਮੇਰੀ, ਆਪਾਂ ਐ ਕਰਦੇ ਆ, ਆਪਾਂ ਨਾ ਸੌਦਾ ਦੋ ਹਜ਼ਾਰ ਚ ਹੀ ਨਿਬੇੜ ਲੈਨੇ ਆ।
ਲੈ ਭੈਣੇ, ਕਮਾਲ ਹੋ ਗਈ ਤੇਰੇ ਵਾਲੀ। ਇਹ ਕੀ ਆਲੂ ਗੰਢੇ ਨੇ? ਇਹ ਕੋਈ ਸਬਜ਼ੀ ਮੰਡੀਆਂ ਵੀ ਬੋਲੀ ਲੱਗਦੀ ਐ? ਰੁਪਈਆ ਪੂਰਾ ਪੱਚੀ ਸੌ ਲੈ ਕੇ ਜਾਊਂਗਾ ਮੈਂ।
ਪੱਚੀ ਸੌ ਨਾ ਕਿਤੇ, ਐਂ ਕਰ ਭਾਈ, ਤੂੰ ਜਿਹੜੇ ਆਪਦੇ ਸੈੱਲ ਜੇ ਪਾਏ ਆ ਨਾ, ਸਾਰੇ ਕੱਢ ਕੇ ਲੈ ਜਾ, ਮੈਂ ਤਾਂ ਕਿਸੇ ਤੋਂ ਹੋਰ ਹੀ ਠੀਕ ਕਰਵਾ ਲੂੰਗੀ।
ਚੱਲ ਭੈਣੇ ਕੋਈ ਨਹੀਂ, ਦੋ ਹਜ਼ਾਰ ਹੀ ਦੇ ਦੇ ਤੂੰ, ਦੋ ਹਜ਼ਾਰ ਹੀ ਸਹੀ।
ਆ ਲਓ ਵੀਰੇ, ਦੋ ਹਜ਼ਾਰ ਰੁਪਇਆ ਪੂਰਾ।
ਦੋ ਹਜ਼ਾਰ ਪੂਰਾ ਭੈਣੇ?
ਹਾਂਜੀ, ਪੂਰਾ ਵੀਰੇ।
ਚਾਰ ਨੋਟ ਨੇ। ਅੱਛਾ ਭੈਣੇ, ਗੱਲ ਸੁਣ ਮੇਰੀ।
ਹਾਂਜੀ।
ਇਹ ਦੋ ਹਜ਼ਾਰ ਦੋ ਲੱਖ ਵਰਗਾ ਹੈ ਤੇਰਾ।
ਅੱਛਾ।
ਜੇ ਕੋਈ ਗਾਹਾਂ ਤੋਂ ਚੀਜ਼ ਹੋਵੇ ਬੁਲਾ ਲਿਆ ਕਰੋ, ਫੋਨ ਮਾਰ ਦਿਆ ਕਰੋ।
ਬਾਈ ਵੀਰੇ, ਚਾਹ ਬਣਾ ਲੈਨੇ ਆ।
ਸਭ ਤੋਂ ਪਹਿਲਾਂ ਤੁਹਾਡਾ ਕੰਮ ਕਰਕੇ ਹੀ ਜਾਇਆ ਕਰੂੰ ਮੈਂ।
ਕੋਈ ਨਾ ਵੀਰੇ, ਕੋਈ ਨਾ।
ਬਸ ਭੈਣੇ, ਇਹ ਚਾਹ ਹੀ ਹੈ ਜਿਹੜਾ ਦੋ ਹਜ਼ਾਰ ਦੇਤਾ।
ਠੀਕ ਹੈ ਵੀਰੇ।
ਬੁਲਾਉਂਦੇ ਰਿਹਾ ਕਰੋ।
ਠੀਕ ਹੈ ਵੀਰੇ। ਲੈ, ਪਹਿਲਾਂ ਵਾਲਾ ਹਜ਼ਾਰ ਵੀ ਬਚ ਗਿਆ ਤੇ ਪੰਜ ਸੌ ਵੀ ਬਚ ਗਿਆ, ਮੇਰਾ ਤਾਂ ਫਿਲਟਰ ਵੀ ਠੀਕ ਹੋ ਗਿਆ। ਚੱਲ ਵਧੀਆ।
ਮਿਸਤਰੀ ਨੂੰ ਚਾਰਦੇ ਸੀ, ਹੰ, ਇਹਨਾਂ ਨੂੰ ਐ ਨਹੀਂ ਪਤਾ ਵੀ ਤੁਹਾਡੇ ਵਰਗੇ ਡੇਢ ਸੌ ਨੂੰ ਚਾਰਦਾ ਆਥਣ ਤੱਕ ਮਿਸਤਰੀ। ਨਾਲੇ ਮੇਰਾ ਹਜ਼ਾਰ ਰੁਪਏ ਮੁੱਕਰਦੇ ਸੀ, ਪੰਜਾਹ ਰੁਪਏ ਦਾ ਪੁਰਜਾ ਪਾ ਕੇ ਰੁਪਿਆ ਦੋ ਹਜ਼ਾਰ ਲੈ ਕੇ ਚੱਲੇ ਆ। ਨਾਲੇ ਪਹਿਲਾਂ ਵਾਲਾ ਹਜ਼ਾਰ ਆ ਗਿਆ, ਨਾਲੇ ਸਾਢੇ ਨੌ ਸੌ ਰੁਪਏ ਦਿਹਾੜੀ ਹੋਰ ਪਾ ਕੇ ਚੱਲੇ ਆ। ਚੰਗਾ ਭੈਣੇ, ਚੱਲਦੇ ਆ, ਬੁਲਾਉਂਦੇ ਰਿਹਾ ਕਰੋ।
No, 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 no. No, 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 no.